ਪੰਜਾਬ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਆਏ ਦਿਨ ਵੱਖ-ਵੱਖ ਇਲਾਕਿਆਂ ਵਿੱਚ ਰੇਡ ਕਰਕੇ ਬਹੁਤ ਸਾਰੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਜੇਕਰ ਗੱਲ ਗਰਾਊਂਡ ਲੈਵਲ ਦੀ ਕੀਤੀ ਜਾਵੇ ਤਾਂ ਖਬਰ Hoshiarpur ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਈ ਹੈ, ਜਿੱਥੇ ਪਿੰਡ ਚਗਰਾਂ ਦੇ ਪੰਚਾਇਤ ਮੈਂਬਰਾਂ ਵੱਲੋਂ Hoshiarpur ਦੇ ਨਸ਼ਾ ਛੁਡਾਊ ਕੇਂਦਰ ਦੇ ਅਧਿਕਾਰੀਆਂ ਤੇ ਦੁਰਵਿਵਹਾਰ ਕਰਨ ਦੇ ਇਲਜ਼ਾਮ ਲਾਏ ਹਨ। ਪਿੰਡ ਚਗਰਾਂ ਦੇ ਸਾਬਕਾ ਸਰਪੰਚ ਦਾ ਕਹਿਣਾ ਹੈ ਕਿ ਉਹਨਾਂ ਨੇ ਦੋ ਨੌਜਵਾਨਾਂ ਨੂੰ ਨਸ਼ਾ ਛੁਡਾਊ ਕੇਂਦਰ Hoshiarpur ਵਿੱਚ ਭਰਤੀ ਕਰਵਾਇਆ ਸੀ, ਜਿਸ ਤੋਂ ਬਾਅਦ ਅਧਿਕਾਰੀਆਂ ਨੇ ਉਹਨਾਂ ਨੂੰ ਬਾਰ-ਬਾਰ ਫੋਨ ਕਰਕੇ ਉੱਥੇ ਸੱਦਿਆ। ਜਦੋਂ ਉਹ ਨਸ਼ਾ ਛੁਡਾਊ ਕੇਂਦਰ ਪੁੱਜੇ ਤਾਂ ਉਹਨਾਂ ਨੂੰ ਅੰਦਰੋਂ ਕੁੰਡਾ ਲਗਾ ਦਿੱਤਾ। ਇਹਨਾਂ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਦਾ ਨਸ਼ਾ ਛੁਡਵਾਉਣਾ ਹੈ ਤਾਂ ਕਿਸੇ ਹੋਰ ਜਗ੍ਹਾ ਭਰਤੀ ਕਰਵਾਓ।
ਅਸੀਂ ਉਹਨਾਂ ਦੇ ਫੋਨ ਕਰਨ ਦੇ ਬਾਵਜੂਦ ਆਏ ਸੀਗੇ। ਉਹਨਾਂ ਨੇ ਕਿਹਾ ਕਿ ਤੁਹਾਡੇ ਜਿਹੜੇ ਦੋ ਬੰ- ਨੌਜਵਾਨ ਤੁਸੀਂ ਦਾਖਲ ਕਰਾਏ ਆ ਵੀ ਸਾਨੂੰ ਥੋੜ੍ਹਾ ਜਿਹਾ ਤੰਗ ਪਰੇਸ਼ਾਨ ਕਰਦੇ, ਇਹਨਾਂ ਨੂੰ ਆ ਕੇ ਸਮਝਾ ਦਿਓ। ਅਸੀਂ ਸ਼ਾਮੀ ਫੋਨ ਕੀਤਾ ਸੀ, ਅਸੀਂ ਸ਼ਾਮ ਨੂੰ ਨਹੀਂ ਆਉਣਾ, ਅਸੀਂ ਸਵੇਰੇ ਆਵਾਂਗੇ, ਆ ਕੇ ਅਸੀਂ ਤੁਹਾਡੇ ਨਾਲ ਕੋਆਪਰੇਟ ਕਰਾਂਗੇ, ਜਿੱਦਾਂ ਵੀ ਤੁਸੀਂ ਕਹੋਗੇ ਅਸੀਂ ਕਰਨੇ ਨੂੰ ਤਿਆਰ ਹਾਂ। ਅਸੀਂ ਆ ਕੇ ਉਹਨਾਂ ਨੌਜਵਾਨਾਂ ਨੂੰ ਕਿਹਾ ਕਿ ਤੁਹਾਨੂੰ ਕੀ ਪਰੇਸ਼ਾਨੀ? ਕਹਿੰਦੇ ਪਰੇਸ਼ਾਨੀ ਕੋਈ ਨਹੀਂ, ਅਸੀਂ ਨਸ਼ਾ ਨਹੀਂ ਛੱਡਣਾ, ਅਸੀਂ ਨਸ਼ਾ ਨਹੀਂ ਛੱਡਣਾ। ਉਹ ਨਸ਼ੇ ਦੇ ਵਿੱਚ ਹੀ ਬੋਲੀ ਜਾ ਰਹੇ ਸੀ। ਅਸੀਂ ਕਿਹਾ ਵੀ ਚਾਰ ਦਿਨ ਹੋਏ ਆ, ਵੀ ਤੁਸੀਂ ਇੱਦਾਂ ਕਰੋ, ਥੋੜ੍ਹੇ ਕੁ ਦਿਨ, ਪੰਦਰਾਂ ਕੁ ਦਿਨ ਰੱਖ ਲਓ, ਨਹੀਂ ਸੁਧਰੂਗੇ ਤਾਂ ਅਸੀਂ ਇਹਨਾਂ ਦੀ ਮਾਤਾ ਨੂੰ ਲਿਆ ਕੇ ਤੇ ਇਹਨਾਂ ਨੂੰ ਛੁਡਵਾ ਦੇਵਾਂਗੇ, ਜੋ ਵੀ ਤੁਸੀਂ ਕਾਰਵਾਈ ਕਹੋਗੇ ਅਸੀਂ ਤੁਹਾਡੇ ਨਾਲ ਐਗਰੀ ਹਾਂ। ਪਰ ਉਹ ਸਾਡੇ ਪਿੱਛੇ ਹੀ ਪੈ ਗਏ ਕਿ ਤੁਸੀਂ ਕਾਹਦੀ ਪੰਚਾਇਤ ਆ, ਜੇ ਤੁਸੀਂ ਇਹਨਾਂ ਨੂੰ ਜੇ ਆ ਤੁਹਾਨੂੰ ਕੀ ਜ਼ਰੂਰਤ ਹੈ ਇਹਨਾਂ ਦੇ ਕੰਮ ਕਰਨੇ ਦੀ, ਤੁਸੀਂ ਇਹਨਾਂ ਨੂੰ ਮਰਦੇ ਆ ਤਾਂ ਮਰ ਲੈਣ ਦਿਓ, ਤੁਹਾਡੇ ਕੀ ਲੱਗਦੇ ਆ। ਇੱਥੇ ਤੱਕ ਉਹਨਾਂ ਨੇ ਸਾਨੂੰ ਕਿਹਾ ਤੇ ਸਾਨੂੰ ਕਹਿੰਦੇ ਨਹੀਂ, ਤੁਸੀਂ ਹੁਣੇ ਸਾਈਨ ਕਰੋ, ਇਹਨਾਂ ਨੂੰ ਜਾਣ ਨਹੀਂ ਦੇਣਾ, ਤੁਸੀਂ ਹੁਣੇ ਇੱਥੋਂ ਇਹਨਾਂ ਨੂੰ ਲੈ ਕੇ ਜਾਓ, ਜੇ ਇੱਥੇ ਲਿਖੋ, ਜੇ ਕੋਈ ਗੱਲਬਾਤ ਹੋ ਜਾਂਦੀ ਆ ਤਾਂ ਅਸੀਂ ਫਸ ਜਾਣਾ।
ਇੱਥੇ ਲਿਖ ਕੇ ਲੈ ਕੇ ਜਾਓ ਸਾਨੂੰ।
ਅਸੀਂ ਕਿਹਾ ਜੇ ਮਰ ਲੈਣ ਦਿਓ ਫਿਰ, ਜੇ ਮਰਦੇ ਆ ਇੱਥੇ ਮਰ ਲੈਣ ਦਿਓ। ਕਹਿੰਦੇ ਨਹੀਂ ਨਹੀਂ, ਫਿਰ ਸਾਡੇ ਜੁੰਮੇ ਪੈਣੇ ਆ ਤੁਸੀਂ, ਤੇ ਸਾਡੇ ਜੁੰਮੇ ਨਹੀਂ ਪਊਗੇ। ਉਹ ਦਾਖਲ ਪੁਲਿਸ ਨੇ ਕਰਵਾਇਆ, ਉਹਦੀ ਮਾਤਾ ਦੇ ਕਹਿਣ ਦੇ ਉੱਤੇ ਕਰ- ਅਸੀਂ ਚੁਕਵਾਇਆ। ਗੌਰਮੈਂਟ ਦਾ ਅਸੀਂ ਸਹਿਯੋਗ ਕਰ ਰਹੇ ਹਾਂ, ਅਸੀਂ ਆਮ ਪਬਲਿਕ ਦਾ ਸਹਿਯੋਗ ਕਰ ਰਹੇ ਹਾਂ।
ਤੇ ਕੀ ਕਹਿ ਰਹੇ ਸੀ ਕਿ ਪੰਚਾਇਤ ਤੁਸੀਂ ਆਪ ਜੇ ਤੁਹਾਨੂੰ ਜ਼ਿਆਦਾ ਸ਼ੌਂਕ ਚੜਿਆ ਤਾਂ ਆਪਣੇ ਪ- ਪੈਸਿਆਂ ਤੇ ਪ੍ਰਾਈਵੇਟ।
ਜ਼ਿਆਦਾ ਜੇ ਤੁਹਾਨੂੰ ਸ਼ੌਂਕ ਚੜ੍ਹਿਆ ਇਹਨਾਂ ਨੂੰ ਨਸ਼ੇ ਛਡਾਉਣ ਦਾ ਤਾਂ ਆਪਣੇ ਪੈਸੇ ਲਾ ਕੇ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾਓ, ਪ੍ਰਾਈਵੇਟ ਦਾਖਲ ਕਰਾਓ ਇਹਨਾਂ ਨੂੰ।
ਸਰਕਾਰੀ ਦਫ਼ਤਰਾਂ ਦਾ ਪਹਿਲੇ ਹੀ ਬਹੁਤ ਮਾੜਾ ਹਾਲ ਆ, ਕਿਉਂਕਿ ਇਹ ਹਸਪਤਾਲ ਵੀ ਅਕਸਰ ਵਿਵਾਦਾਂ ਦੇ ਵਿੱਚ ਰਹਿੰਦਾ, ਫਿਰ ਕਿੱਦਾਂ ਲੋਕ ਕਰਨਗੇ ਜੀ ਕੰਮ ਇੱਦਾਂ?
ਅਸੀਂ ਅਸੀਂ ਇਹ ਜਿਹੜੇ ਮਤਲਬ ਗੌਰਮੈਂਟ ਝੂਠੇ ਵਾਅਦੇ ਕਰਦੀ ਆ, ਮੈਂ ਤਾਂ ਇਹ 'ਚ ਇੱਕ ਪਹਿਲੀ ਵਾਰੀ ਇਸ ਚੀਜ਼ ਦੇ ਲਾਈਨ ਦੇ ਵਿੱਚ ਆਇਆ ਕਿ ਇਹ ਸਿਰਫ ਇੱਕ ਪੰਚਾਇਤਾਂ ਦੇ ਮੋਹਤਬਰ ਬੰਦਿਆਂ ਦੇ ਵੈਰ ਪਵਾ ਰਹੇ ਆ ਲੋਕਾਂ ਦੇ ਨਾਲ, ਹੋਰ ਨਾ ਇਹ ਸਾਡੇ ਹੱਥ ਦੇ ਵਿੱਚ ਕੁਛ ਹੈਗਾ, ਨਾ ਕੋਈ ਸਾਡੇ ਹੱਥ 'ਚ ਕਾਨੂੰਨ ਆ। ਆਪਣੇ ਹਿਸਾਬ ਦੇ ਨਾਲ ਹੀ ਚੱਲਦੇ ਆ। ਸਾਨੂੰ ਮੋਹਰੇ ਮੋਹਰਾ ਬਣਾਇਆ ਹੋਇਆ ਕਿ ਚਲੋ ਤੁਸੀਂ ਮੋਹਰੇ ਲੋਕਾਂ ਦੇ ਨਾਲ ਝਗੜੇ ਕਰੀ ਜਾਓ। ਜੇ ਅਸੀਂ ਨਹੀਂ ਦ- ਉਹਨਾਂ ਨੂੰ ਦਾਖਲ ਕਰਾਉਂਦੇ, ਉਹ ਕਹਿੰਦੇ ਆ ਤੁਸੀਂ ਪੰਚਾਇਤ ਕਾਹਦੀ ਆ, ਤੁਹਾਨੂੰ ਅਸੀਂ ਆ ਕੇ ਦੱਸ ਰਹੇ ਹਾਂ। ਇੱਕ ਮਾਤਾ ਆ ਕੇ ਦੱਸ ਰਹੀ ਕਿ ਮੇਰੇ ਦੋ ਮੁੰਡੇ ਦੋਨੇ ਨਸ਼ੇ ਕਰਦੇ ਆ, ਦੋਨੇ ਮੈਨੂੰ ਕੁੱਟਦੇ ਆ।
ਅੱਧਾ ਅੱਧਾ ਕਿਲੋ ਦੁੱਧ ਵੇਚ ਕੇ ਗੁਜ਼ਾਰਾ ਕਰਦੀ ਆ ਵਿਚਾਰੀ। ਅਸੀਂ ਉਹਦੇ ਕਹਿਣ ਦੇ ਉੱਤੇ ਇੰਨਾ ਕੰਮ ਕੀਤਾ ਤੇ ਅੱਜ ਇਹਨਾਂ ਨੇ ਸਾਡੇ ਨਾਲ ਇੰਨਾ ਮਿਸਬਿਹੇਵ ਕੀਤਾ।
ਸੀਸੀਟੀਵੀ ਲੱਗਿਆ, ਜਦੋਂ ਸਾਨੂੰ ਕੱਲ੍ਹ ਲਗਾਤਾਰ ਹੀ ਸਾਨੂੰ ਇਹ ਜਾਣੀ ਕਿ ਫੋਨ ਕਰਦੇ ਰਹੇ ਵੀ ਜਿਹੜੇ ਤੁਸੀਂ ਦੋ ਪੇਸ਼ੈਂਟ ਦੇ ਦਾਖਲ ਕਰਾਏ ਆ ਵੀ ਇਹਨਾਂ ਨੂੰ ਆਣ ਕੇ ਮਿਲ ਕੇ ਜਾਓ। ਤੇ ਅਸੀਂ ਅੱਜ ਮਿਲਣ ਜਦੋਂ ਆਏ ਆ ਤਾਂ ਭਾਜੀ ਤੇ ਸਾਡੇ ਨਾਲ ਅੰਦਰ ਅੰਦਰ ਮਿਸਬਿਹੇਵ ਕੀਤਾ ਤੇ ਤੁਸੀਂ ਗੱਲਾਂ ਹੀ ਛੱਡ ਦਿਓ। ਉੱਥੇ ਅੰਦਰ ਸੀਸੀਟੀਵੀ ਕੈਮਰੇ ਲੱਗੇ ਆ, ਤੁਸੀਂ ਕਢਾ ਕੇ ਦੇਖ ਲਿਓ ਉਹਦੇ 'ਚ ਕਿੱਦਾਂ ਹੈ ਵੀ ਧੱਕੇ ਨਾਲ ਇੱਕ ਸਰਦਾਰ ਜੀ ਸੀਗੇ, ਧੱਕੇ ਨਾਲ ਕਹਿੰਦੇ ਵੀ ਸਾਨੂੰ ਤਾਂ ਡੀਸੀ ਦੀਆਂ ਹਦਾਇਤਾਂ ਆ ਵੀ ਜੇ ਇੱਦਾਂ ਸਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਵੀ ਅਸੀਂ ਉਸ ਉਹਨੂੰ ਨਹੀਂ ਰੱਖ ਸਕਦੇ ਤੇ ਤੁਸੀਂ ਲੈ ਕੇ ਜਾਓ ਇੱਥੋਂ, ਇੱਥੇ ਸਾਈਨ ਕਰੋ ਤੇ ਲਿਖ ਕੇ ਦੇ ਦਿਓ ਸਾਨੂੰ ਵੀ ਇਹਨੂੰ ਲੈ ਕੇ ਜਾਓ।
ਅੱਛਾ, ਕੀ ਕਹਿੰਦੇ ਡੀਸੀ ਦੀਆਂ ਹਦਾਇਤਾਂ?
ਡੀਸੀ ਦੀਆਂ ਹਦਾਇਤਾਂ ਵੀ ਸਾਨੂੰ।
ਪਰ ਦੂਜੇ ਪਾਸੇ ਸਰਕਾਰ ਕਹਿੰਦੀ ਹੈ ਜਾਂ ਪੁਲਿਸ ਕਹਿੰਦੀ, ਕਹਿੰਦੇ ਸਾਨੂੰ ਦੱਸੋ ਜੇ ਕੋਈ ਨਸ਼ਾ ਵੇਚਦਾ ਅ, ਵੇਚਦਾ, ਜੇ ਕੋਈ ਨਸ਼ੇ ਕਰਦਾ ਵਾ ਕਿ ਅਸੀਂ ਉਹਨਾਂ ਨੂੰ ਇੱਥੇ ਅ, ਭਰਤੀ ਕਰਾਵਾਂਗੇ।
ਉਹ ਕਹਿੰਦਾ ਮੇਰਾ ਐਮ ਐਲ ਏ ਨੂੰ ਜਿਹਨੂੰ ਮਰਜ਼ੀ ਫੋਨ ਕਰਕੇ ਕਹਿੰਦਾ ਗੱਲ ਕਰੋ।
ਦੇਖੋ ਦੇਖੋ ਮੇਰੀ ਗੱਲ ਸੁਣੋ, ਜਿਸ ਹਿਸਾਬ ਨਾਲ ਉਹਦਾ ਲੱਗਦਾ ਸੀ ਬਿਹੇਵ ਲੱਗਦਾ ਸੀ ਸਾਨੂੰ ਵੀ ਉਸ ਹਿਸਾਬ ਨਾਲ ਲੱਗਦਾ ਸੀ ਵੀ ਇੱਥੇ ਇੱਕ ਨਸ਼ਾ ਛੁਡਾਊ ਕੇਂਦਰ ਨਹੀਂ ਹੈਗਾ ਵੀ ਨ- ਇੱਕ ਨਹੀਂ ਇੱਕ ਇਸ ਕਿਸਮ ਦਾ ਡਰਾਮਾ ਖੋਲ੍ਹਿਆ। ਕਹਿੰਦੇ ਸਾਡੇ ਕੋਲ ਅੰਦਰ ਬੰਦੇ ਬਹੁਤ ਆ, ਇਸ ਕਰਕੇ ਅਸੀਂ ਇਹਨਾਂ ਨੂੰ ਲੈ ਕੇ ਜਾਓ, ਜਿੱਥੇ ਮਰਜ਼ੀ ਰੱਖੋ, ਸਾਡੇ ਵੱਲੋਂ ਜਿੱਥੇ ਮਰਜ਼ੀ ਲਓ। ਜੇ ਸਾਡੇ ਪੰਜ ਸਾਹਿਬ ਨਾਲ ਇੱਕ ਇੱਕ ਲੇਡੀਜ਼ ਵੀ ਸੀਗੇ, ਇੱਕ ਜੇ ਮੁੰਡਾ ਅੰਦਰ ਮੁਲਾਜ਼ਮ ਸੀਗਾ, ਉਹ ਵੀ ਸਾਨੂੰ ਕਹਿਣ ਲੱਗ ਪਿਆ ਜੇ ਤੁਹਾਨੂੰ ਜ਼ਿਆਦਾ ਸ਼ੌਂਕ ਚੜ੍ਹਿਆ ਆ ਵੀ ਤੁਸੀਂ ਇਹਨਾਂ ਨੂੰ ਆਪਣੇ ਪ੍ਰਾਈਵੇਟ ਹਸਪੀਟਲ ਆਪਣੇ ਪੈਸੇ ਖਰਚ ਕੇ ਦਾਖਲ ਕਰਾਓ ਇਹਨਾਂ ਨੂੰ ਜਾ ਕੇ।
ਕੀ ਮੰਗ ਕਰਦੇ ਹੋ ਜਾਂ ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ ਮੌਕੇ?
ਅਸੀਂ ਤਾਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ, ਅਗਰ ਜੇ ਤੁਸੀਂ ਇਹਨੂੰ ਆਪਣਾ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਆ ਬਈ ਤੁਸੀਂ ਜਿਹੜੇ ਨਸ਼ਾ ਛੁਡਾਊ ਕੇਂਦਰ ਖੁੱਲ੍ਹੇ ਹੋਆ ਖੋਲ੍ਹੇ ਆ, ਇਹਨਾਂ ਦੀ ਦੇਖ ਰੇਖ ਕਿਸੇ ਵਧੀਆ ਅਫਸਰ ਦੇ ਕੋਲ ਦਿੱਤੀ ਜਾਵੇ ਜਿਹੜਾ ਇਹਨਾਂ ਨੂੰ ਵਧੀਆ ਢੰਗ ਨਾਲ ਸੁਚੱਜੇ ਸੁਚੱਜੇ ਢੰਗ ਨਾਲ ਇਹਨੂੰ ਚਲਾ ਸਕੇ ਇਹਨਾਂ ਨੂੰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।